ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਤੇ। ਸੋ ਅੱਜ ਅਸੀਂ ਗੱਲ ਕਰਾਂਗੇ ETT 2364 ਅਤੇ 5994 ਭਰਤੀਆਂ ਦੇ ਸੰਬੰਧ ਵਿੱਚ ਜੋ ਚੱਲ ਰਹੀਆਂ ਨੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ 5994 ਭਰਤੀ ਦੇ ਸੰਬੰਧ ਵਿੱਚ। ਸੋ ਲਗਾਤਾਰ ਜੋ ਪ੍ਰੋਟੈਸਟ ਜਾਰੀ ਹੈ 5994 ਭਰਤੀ ਨੂੰ ਲੈ ਕੇ, ਜੋ DPI ਦਫ਼ਤਰ ਮੋਹਾਲੀ ਵਿਖੇ ਜੋ ਲੱਗਿਆ ਹੋਇਆ। ਸੋ ਉਹਨਾਂ ਦੀ ਜੋ ਮੰਗ ਹੈ ਕਿ 2787 ਆ, ਜੋ ਕੋਰਟ ਦੇ ਆਰਡਰ ਆਏ ਨੇ, ਉਸ ਦੇ ਅਕੋਰਡਿੰਗ ਹੀ ਜੋ ਓਪਨ ਪਹਿਲਾਂ ਫਿਲ ਕੀਤਾ ਜਾਏ ਅਤੇ ਬਾਅਦ ਵਿੱਚ ਰਿਜ਼ਰਵ ਕੈਟਾਗਰੀ ਉਹਨਾਂ ਨੂੰ ਫਿਲ ਕੀਤਾ ਜਾ ਸਕੇ। ਸੋ ਇਹ ਟੋਟਲੀ ਡਿਪੈਂਡ ਕਰੇਗਾ ਡਿਪਾਰਟਮੈਂਟ ਉੱਤੇ ਕਿ 1170 ਦੀ ਕੈਂਡੀਡੇਟਸ ਦੀ ਜੋ ਡਬਲਿੰਗ ਕਲੀਅਰ ਕਰਕੇ ਹੀ ਲਿਸਟ ਆਉਣੀਆਂ ਨੇ ਦੋਨੋਂ, ਕਿ 1170 ਕੈਂਡੀਡੇਟਸ ਦੀ ਲਿਸਟ ਆਊਗੀ ਕਿ ਜਾਂ 2787 ਦੀ। ਇਹ ਟੋਟਲੀ ਡਿਪੈਂਡ ਕਰੇਗਾ ਡਿਪਾਰਟਮੈਂਟ ਤੇ, ਕਿਉਂਕਿ ਇਹ ਲਿਸਟ ਆਉਣ ਤੇ ਹੀ ਪਤਾ ਚੱਲੇਗਾ ਕਿ ਡਿਪਾਰਟਮੈਂਟ ਕਿੰਨੀ ਲਿਸਟ ਜੋ ਰੀਕਾਸਟ ਕਰਦਾ। ਸੋ ਵੱਖ-ਵੱਖ ਕਿਆਸ ਹੀ ਲਗਾਏ ਜਾ ਰਹੇ ਨੇ ਕਿ ਇੰਨੇ ਦੀ ਲਿਸਟ ਆਏਗੀ, ਬਟ ਜੋ ਦੱਸਿਆ ਜਾ ਰਿਹਾ ਕਿ ਜੇਕਰ ਪ੍ਰੋਟੈਸਟ ਤੇ ਗਿਣਤੀ ਵੱਧਦੀ ਹੈ ਤਾਂ ਫਿਰ ਤੁਹਾਨੂੰ ਪੂਰੀ 2787 ਲਿਸਟ ਆਉਣ ਦੇ ਪੂਰੇ ਪੂਰੇ ਚਾਂਸ ਹੋ ਸਕਦੇ, ਕਿਉਂਕਿ ਭਰਤੀ 5994 ਆ ਤੇ 5994 ਹੀ ਪੂਰੀ ਹੋਣੀ ਚਾਹੀਦੀ ਹੈ। ਸੋ ਇੱਕੋ ਹੀ ਵਾਰ ਵਿੱਚ ਪੂਰੀ ਹੋਣੀ ਚਾਹੀਦੀ ਸੀ ਭਰਤੀ, ਕਿਉਂਕਿ ਦੇਖੋ 2787 ਟੋਟਲ ਪੋਸਟ ਬਣਦੀ ਹੈ। ਜੇਕਰ ਅਸੀਂ ਪਿੱਛੇ ਭਰਤੀਆਂ ਵੀ ਦੇਖੀਏ, ਜਿਵੇਂ 41 ਕਾਂਡ, ਉਸ ਵਿੱਚ ਵੀ ਬੈਕਲੌਗ ਸੀ, ਉਹ ਵੀ ਦਿੱਤਾ ਗਿਆ ਸੀ ਨਾਲ ਹੀ, ਅਤੇ 2364 ਭਰਤੀ ਹੈ, ਉਸ ਵਿੱਚ ਵੀ ਜੋ SCRO ਦਾ ਬੈਕਲੌਗ ਸੀ ਅਤੇ ਜੋ SCMB ਦਾ ਬੈਕਲੌਗ ਸੀ, ਉਹ ਵੀ ਨਾਲ ਦੀ ਨਾਲ ਹੀ ਭਰਿਆ ਗਿਆ। ਸੋ ਕੋਰਟ ਦੇ ਆਰਡਰ ਦਿੱਤੇ ਗਏ ਨੇ ਕਿ ਓਪਨ ਪਹਿਲਾਂ ਭਰਿਆ ਜਾਏ। ਸੋ ਦੇਖੋ, 21 ਤਰੀਕ ਦੀ ਹੀਅਰਿੰਗ ਜੋ ਬਹੁਤ ਖਾਸ ਹੋਣ ਵਾਲੀ ਹੈ, ਉਸ ਵਿੱਚ ਹੀ ਕਲੀਅਰ ਹੋਏਗਾ ਕਿ ਡਿਪਾਰਟਮੈਂਟ ਕੀ ਜਵਾਬ ਦਿੰਦਾ ਅਤੇ ਕਿੱਦਾਂ ਲਿਸਟਾਂ ਜੋ ਜਾਰੀ ਕਰਦਾ। ਸੋ ਅੱਜ ਜੋ 18 ਤਰੀਕ ਹੋ ਚੁੱਕੀ ਆ, ਸੋ ਥੋੜ੍ਹੇ ਹੀ ਦਿਨ ਬਾਕੀ ਨੇ। ਬਾਕੀ ਨੈਕਸਟ ਵੀਕ ਤੱਕ ਤੁਹਾਨੂੰ ਕਲੀਅਰ ਹੋ ਜਾਏਗਾ ਕਿ ਕਿੰਨੇ ਦੀ ਲਿਸਟ ਜੋ ਡਿਪਾਰਟਮੈਂਟ ਜਾਰੀ ਕਰਦਾ। ਸੋ ਜੋ ਦੱਸਿਆ ਜਾ ਰਿਹਾ ਕਿ ਜੋ ਡਿਪਾਰਟਮੈਂਟ ਆ ਲਗਾਤਾਰ ਵਰਕ ਕਰ ਰਿਹਾ, ਕਿਉਂਕਿ ਜੋ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕੇ ਨੇ ਕੈਂਡੀਡੇਟਸ, ਉਹਨਾਂ ਦੀ ਜੋ ਮੀਟਿੰਗ ਹੋਈ ਸੀ ਡਿਪਾਰਟਮੈਂਟ ਨਾਲ, ਉਹਨਾਂ ਨੇ ਕਿਹਾ ਸੀ ਕਿ ਜਲਦੀ ਹੀ ਤੁਹਾਡੀਆਂ ਜੋ ਲਿਸਟਾਂ ਰੀਕਾਸਟ ਕੀਤੀਆਂ ਜਾਂਦੀ ਹੈ ਅਤੇ ਤੁਹਾਨੂੰ ਜੋ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨਾ, ਉਹਨਾਂ ਨੂੰ ਜਲਦੀ ਹੀ ਸਕੂਲਾਂ ਵਿੱਚ ਇਸੇ ਮੰਥ ਵਿੱਚ ਅਪ੍ਰੈਲ ਤੱਕ ਦੇ ਐਂਡ ਤੱਕ ਤੁਹਾਨੂੰ ਵੀ ਸਕੂਲਾਂ ਵਿੱਚ ਭੇਜ ਦਿੱਤਾ ਜਾਏਗਾ। ਸੋ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਹੋਏ ਨਾ, ਉਹਨਾਂ ਨੂੰ ਤਾਂ ਜੋ ਜੁਆਇਨਿੰਗ ਮਿਲੇਗੀ, ਕਿਉਂਕਿ ਉਹਨਾਂ ਦਾ ਜੋ ਓਪਨ ਵਿੱਚ ਨਾਮ ਆਉਂਦਾ। ਸੋ ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਬਾਕੀ ਦੇਖੋ ਡਿਪਾਰਟਮੈਂਟ ਕਿੱਦਾਂ ਲਿਸਟਾਂ ਰੀਕਾਸਟ ਕਰਦਾ, 1170 ਦੀ ਆਉਂਦੀ ਜਾਂ 2787, ਇਹ ਡਿਪੈਂਡ ਕਰੇਗਾ ਡਿਪਾਰਟਮੈਂਟ ਉੱਤੇ। ਸੋ ਉਮੀਦ ਕਰਦੇ ਹਾਂ ਕਿ 2787 ਦੀ ਹੀ ਲਿਸਟ ਜਾਰੀ ਕੀਤੀ ਜਾਏ, ਤਾਂ ਕਿ ਜੋ ਸਾਰੇ ਹੀ ਜੋ ਓਪਨ ਦੇ ਵਿੱਚ ਨੰਬਰ ਆਉਂਦਾ ਉਹ ਸੇਫ ਹੋ ਸਕਣ। ਬਾਕੀ ਗੱਲ ਕਰਦੇ ਹਾਂ 2364 ਭਰਤੀ ਦੇ ਸੰਬੰਧ ਵਿੱਚ। ਸੋ 2364 ਭਰਤੀ ਜੋ 26 ਤਰੀਕ ਤੱਕ ਦੱਸਿਆ ਜਾ ਰਿਹਾ ਕਿ ਸਾਰਾ ਹੀ ਜੋ ਡਾਟਾ ਨਾਟ ਜੁਆਇਨਿੰਗ ਦਾ ਮਿਲ ਸਕਦਾ। ਸੋ ਛੁੱਟੀਆਂ ਹੋਣ ਕਰਕੇ ਥੋੜ੍ਹਾ ਟਾਈਮ ਲੱਗਿਆ, ਕਿਉਂਕਿ 16 ਤਰੀਕ ਤੱਕ ਜੋ ਕੰਪਲੀਟ ਹੋ ਚੁੱਕਿਆ ਕਿ ਜਿਨ੍ਹਾਂ ਨੇ ਵਧਾਉਣਾ ਸੀ, 5994 ਵਿੱਚ ਜੋ ਕੈਂਡੀਡੇਟ ਗਏ ਸੀ, ਉਹਨਾਂ ਨੇ ਜੋ ਆਪਣਾ ਜੋ ਨਿਯੁਕਤੀ ਪੱਤਰ ਲਈ ਟਾਈਮ ਪੀਰੀਅਡ ਵਧਾਇਆ ਸੀ 16 ਤਰੀਕ ਤੱਕ ਦਾ, ਸੋ ਉਹ ਵੀ ਪੂਰਾ ਹੋ ਚੁੱਕਿਆ। ਸੋ ਜਲਦੀ ਹੀ ਤੁਹਾਨੂੰ ਜੋ 2364 ਦਾ ਜੋ ਨੈਕਸਟ ਪ੍ਰੋਸੈਸ ਸੈਕਿੰਡ ਲਿਸਟਾਂ ਦਾ, ਉਹ ਦੇਖਣ ਨੂੰ ਮਿਲ ਸਕਦਾ ਹੈ। ਪੋਸਟਾਂ ਹੁਣ ਡੀਜ਼ਰਵ ਹੋ ਕੇ ਆਉਣਗੀਆਂ। ਕਾਫੀ ਪੋਸਟਾਂ ਬਚਦੀਆਂ ਨੇ ਤਾਂ ਮੈਰਿਟ ਵੀ ਕਾਫੀ ਡਾਊਨ ਆਉਣ ਦੇ ਚਾਂਸ ਨੇ। ਜਿਨ੍ਹਾਂ ਦੀ ਸਕਰੂਟਨੀ ਹੋ ਚੁੱਕੀ ਹੈ ਆਲਮੋਸਟ, ਉਹਨਾਂ ਦੀ ਹੀ ਲਿਸਟ ਜਾਰੀ ਕੀਤੀ ਜਾਏਗੀ ਪਹਿਲਾਂ। ਉਸ ਤੋਂ ਬਾਅਦ ਜੋ ਥਰਡ ਲਿਸਟਾਂ ਤੇ ਸੈਕਿੰਡ ਲਿਸਟਾਂ ਵੀ, ਜੋ ਉਸ ਤੋਂ ਬਾਅਦ ਜੋ ਥਰਡ ਲਿਸਟ ਆ, ਉਸ ਤੋਂ ਬਾਅਦ ਜੇ ਹੋਰ ਸਕਰੂਟਨੀ ਹੁੰਦੀ ਹੈ ਸੀਟ ਵਾਈਜ਼ ਦੀ ਨਾ, ਉਹ ਵੀ ਕੀਤੀ ਜਾਣਗੀਆਂ, ਕਿਉਂਕਿ ਜੋ ਜਥੇਬੰਦੀ ਵੱਲੋਂ ਵੀ ਭਰੋਸਾ ਦਿੱਤਾ ਗਿਆ ਕਿ 2364 ਭਰਤੀ ਹੈ ਤਾਂ ਪੂਰੀ 2364 ਭਰਤੀ ਹੀ ਪੂਰੀ ਕਰਵਾਈ ਜਾਏਗੀ। ਸੋ ਕੋਈ ਵੀ ਅਪਡੇਟ ਆਉਂਦੀ ਹੈ ਇਹਨਾਂ ਭਰਤੀਆਂ ਰਿਲੇਟਡ, ਕੋਈ ਨੋਟੀਫਿਕੇਸ਼ਨ ਆਉਂਦਾ ਤਾਂ ਤੁਹਾਨੂੰ ਟੈਲੀਗ੍ਰਾਮ ਚੈਨਲ ਵਿੱਚ ਦੇ ਦਿੱਤਾ ਜਾਂਦਾ। ਸੋ ਜੁਆਇਨ ਕਰੋ ਤੁਸੀਂ ਉਸ ਨੂੰ ਵੀ। ਤਾਂ ਮਿਲਦੇ ਹਾਂ ਅਗਲੀ ਅਪਡੇਟ ਨਾਲ। ਤਬ।